ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਨਾਮ ਪਦਾਰਥ ਪਾਈਐ ਅਚਿੰਤ ਵਸੈ ਮਨ ਆਏ।
ਪ੍ਰਾਣੀ ਤੋਂ ਆਇਓ ਕਿਹੜੇ ਕੰਮ? ਸਤਿਗੁਰ ਦੀ ਸੇਵਾ ਕਰਨ ਆਇਆ। ਜੇ ਸਤਿਗੁਰ ਦੀ ਸੇਵਾ ਲੱਗ ਜਾਏ ਸਫਲ ਕੰਮ, ਸਭੇ ਇੱਛਾ ਪੂਰੀਆਂ ਹੋ ਜਾਣਗੀਆਂ। ਸਤਿਗੁਰ ਦੀ ਸੇਵਾ ਸਫਲ ਹੈ। ਜੇ ਕੋ ਕਰੇ ਚਿੱਤ ਲਾਏ, ਚਿੱਤ ਲਾ ਕੇ ਕਰੇ, ਨਾਮ ਪਦਾਰਥ ਪਾਈਐ
ਅਚਿੰਤ ਵਸੈ ਮਨ ਆਏ।
ਅਚਿੰਤ ਬਸੇ ਮਨ ਆਏ। ਨਾਮ ਪਦਾਰਥ ਮਿਲ ਜਾਂਦਾ, ਅਚਿੰਤ ਹੋ ਕੇ ਆ ਕੇ ਆਏ। ਆਏ ਲਫ਼ਜ਼ ਵਰਤਿਆ ਦੇਖੋ,
ਹਾਂਜੀ।
ਸੱਚਖੰਡ ਤੋਂ ਲਫ਼ਜ਼ ਬੋਲੇ ਹੋਏ ਨੇ, ਬਾਣੀ ਬੋਲੀ ਹੋਈ ਹੈ ਤੇ ਸੱਚਖੰਡ ਵਾਲੇ ਕਹਿੰਦੇ ਨੇ ਇੱਥੇ ਆ ਕੇ ਬਸ ਜਾਂਦਾ ਹੈ ਸਾਡੇ ਕੋਲ।
ਅੱਛਾ ਜੀ।
ਅਚਿੰਤ ਚਿੰਤਾ ਰਹਿਤ ਹੋ ਕੇ ਸੱਚਖੰਡ ਵਿੱਚ ਵਸ ਜਾਂਦਾ ਹੈ। ਉੱਥੇ ਤਾਂ ਐਵੇਂ ਫਿਰਦਾ ਕਮਲਾ ਹੋਇਆ ਖਾਮਖਾ। ਸਤਿਗੁਰ ਦੀ ਸੇਵਾ ਨਹੀਂ ਕਰਦਾ, ਹੋਰ ਹੋਰ ਬਹੁਤ ਕੁਝ ਕਰਦੇ ਨੇ ਲੋਕ ਇੱਥੇ। ਕੋਈ ਕਾਰ ਸੇਵਾ ਵਾਲੇ ਕਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ।
ਠੀਕ ਹੈ।
ਸਤਿਗੁਰ ਦੀ ਸੇਵਾ ਕਰੇ, ਕੱਲੀ ਸਤਿਗੁਰ ਦੀ ਸੇਵਾ ਹੀ ਸਫਲ ਹੈ।
ਹਾਂਜੀ।
ਜੇ ਕੋ ਕਰੇ ਚਿੱਤ ਲਾਏ, ਨਾਮ ਪਦਾਰਥ ਪਾਈਐ, ਅਚਿੰਤ ਬਸੇ ਮਨ ਆਏ। ਦੋ ਦੋ ਹੀ ਲਾਈਨਾਂ ਦੇ ਵਿੱਚ ਸਾਰਾ ਕੁੰਡੀ ਖੋਲ। ਗੁਰ ਕੇ ਬਾਣੀ ਚੱਲੇ, ਜੋ Gurbani ਚੱਲਦੀ ਹੈ, ਇਹੀ ਸਤਿਗੁਰ ਦੀ ਸੇਵਾ ਚੱਲਣ ਨੂੰ ਕਹਿੰਦੀ ਹੈ, ਇਹੀ ਸਤਿਗੁਰ ਦੀ ਸੇਵਾ ਹੈ।
ਜਨਮ ਮਰਨ ਦੁਖ ਕਟੀਐ ਹਉਮੈ ਮਮਤਾ ਜਾਏ, ਉੱਤਮ ਪਦਵੀ ਪਾਈਐ ਸੱਚ ਰਹੈ ਸਮਾਏ।
ਦੇਖ ਲਓ, ਜਨਮ ਮਰਨ ਤੋਂ ਕੱਟਿਆ ਗਿਆ, ਸਭ ਤੋਂ ਔਖੀ ਗੱਲ ਹੈ।
ਹਾਂਜੀ।
ਜਨਮ ਮਰਨ ਤੋਂ ਕੱਟੀ ਹੈ, ਕੱਟਿਆ ਜਾਂਦਾ ਜਦ ਜਨਮ ਮਰਨ ਦਾ ਦੁੱਖ।
ਹਉਮੈ ਮਮਤਾ ਜਾਏ।
ਹਉਮੈ ਔਰ ਮਮਤਾ ਦੋਏ ਚਲੀਆਂ ਜਾਂਦੀਆਂ ਨੇ।
ਠੀਕ ਹੈ ਜੀ। ਹਉਮੈ ਸੀਗਾ ਆਪਣੀ ਤੇ ਮਮਤਾ ਸੀ ਕਿਸੇ ਦੂਏ ਦਾ ਮੋਹ ਹੈ ਜੀ।
ਸਰੀਰ ਦਾ ਦੂਏ ਦਾ, ਦੂਏ ਸਰੀਰ ਦਾ, ਬਾਹਰਲੇ ਦਾ।
ਅੱਛਾ, ਇਹ ਮਮਤਾ ਜੀ।
ਮਮ ਉਚਾਰਤ ਭਿਆ ਦਵਾਲੋ, ਜਿਹੜਾ ਬਾਹਰਲਾ ਸਰੀਰ ਹੈ ਇਹੀ ਮਮ ਇਹਦੇ ਵਾਸਤੇ ਮਮ ਮਮਤਾ ਸਰੀਰ ਦਾ ਅਹਿਸਾਸ ਹੋਣਾ ਆਪਣੇ ਦਾ ਮੈਂ ਹੈਗਾ, ਆਪਣੇ ਆਪ ਨੂੰ ਪੰਜ ਤੱਤਾਂ ਦੀ ਦੇਹ ਮੰਨਣਾ, ਉਹ ਦੇਹ ਨਾਲ ਜਿਹੜਾ ਪ੍ਰੇਮ ਪਾਇਆ ਹੋਇਆ ਹੈ, ਇਹ ਮਮਤਾ ਹੈ,
ਅੱਛਾ ਜੀ। ਠੀਕ ਹੈ ਜੀ।
ਮੇਰਾ ਆਪਣਾ ਪਣ।
ਹਾਂਜੀ। ਉੱਤਮ ਪਦਵੀ ਪਾਈਐ ਸੱਚੇ ਰਹੈ ਸਮਾਏ।
ਉੱਤਮ ਪਦਵੀ ਪਾਈ ਹੈ, ਉੱਤਮ ਪਦਵੀ ਦੀ ਪ੍ਰਾਪਤੀ ਹੋ ਜਾਂਦੀ ਹੈ। ਸੱਚੇ ਰਹੇ ਸਮਾਏ, ਸੱਚੇ ਹੋ ਕੇ ਚਿੱਤਰ ਮਨ ਸੱਚੇ ਹੋ ਕੇ ਇੱਕ ਦੂਏ ਨਾਲ ਸਮਾਏ ਰਹਿੰਦੇ ਨੇ, ਇੱਕ ਦੂਏ ਭੇਦ ਨਹੀਂ ਰਹਿੰਦਾ, ਇੱਕ ਹੋ ਕੇ ਰਹਿੰਦੇ ਨੇ।
ਹਾਂਜੀ।
ਸੱਚੇ ਰਹੇ ਸਮਾਏ, ਸਮਾਏ ਕਿੱਥੇ ਰਹਿੰਦੇ ਨੇ? ਆਪਣੇ ਆਪ ਦੋ ਇੱਕ ਹੋ ਕੇ ਰਹਿੰਦੇ ਨੇ, ਕੋਈ ਝਗੜਾ ਨਹੀਂ ਦੋਹਾਂ ਚ। ਸਮਾਈ ਦਾ ਮਤਲਬ ਕਰੋ ਝਗੜਾ ਨਹੀਂ ਦੋਹਾਂ, ਚੁੱਪ ਸ਼ਾਂਤ ਰਹਿੰਦੇ।
ਠੀਕ ਹੈ ਜੀ। Nanak ਪੂਰਬ ਜਿਨ ਕੋ ਲਿਖਿਆ ਤਿਨਾ ਸਤਿਗੁਰ ਮਿਲਿਆ ਆਏ।
ਪਹਿਲੇ ਟਾਰਗੇਟ ਬਣਾ ਕੇ ਚੱਲੇ ਸੀ, ਅਵਸਥਾ ਚਾਹੀਦੀ ਹੈ, ਇਸਕੋ ਸਤਿਗੁਰ ਮਿਲਿਆ ਹੋਇਆ, ਉਹਨਾਂ ਦੀ ਇੱਛਾ ਪੂਰੀ ਹੋ ਗਈ।
ਠੀਕ ਹੈ ਜੀ। ਮਹੱਲਾ ਤੀਜਾ। ਨਾਮ ਰਤਾ ਸਤਿਗੁਰੂ ਹੈ, ਕਲਯੁਗ ਬੋਹਿਤ ਹੋਏ, ਗੁਰਮੁਖੀ ਹੋਵੇ ਸੋ ਪਾਰ ਪਵੈ, ਜਿਨਾ ਅੰਦਰ ਸੱਚਾ ਸੋਏ।
ਜਿਹਨੂੰ ਰੱਬ ਦਾ ਰੰਗ ਚੜ ਗਿਆ ਉਹ ਤਾਂ ਸਦਾ ਹੀ Guru ਹੈ, ਸਦਾ ਹੀ ਗਿਆਨ ਦੇਣ ਵਾਲਾ, ਸਦਾ ਹੀ ਰੋਸ਼ਨੀ ਦੇਣ ਵਾਲਾ। ਉਹ ਖੁਦ ਵੀ ਰੋਸ਼ਨੀ ਦਿੰਦਾ, ਜਿਹਨੂੰ ਨਾਮ ਦਾ ਰੰਗ ਚੜ ਜਾਂਦਾ ਆਪੇ ਸਤਿਗੁਰੂ ਹੈ,
ਠੀਕ ਹੈ ਜੀ।
ਸਿੱਖ Guru ਹੈ, ਸਿੱਖ ਵੀ Guru ਬਣ ਜਾਂਦਾ। ਫਿਰ ਉਹ Guru ਹੀ ਹੋ ਗਿਆ, ਫਿਰ ਉਹ ਰੋਸ਼ਨੀ ਦੇਣ ਲੱਗ ਗਿਆ। ਜਦੋਂ
ਠੀਕ ਹੈ ਜੀ। ਨਾਮ ਰਤਾ ਸਤਿਗੁਰੂ ਹੈ, ਕਲਯੁਗ ਬੋਹਿਤ ਹੋਏ।
ਕਲਯੁਗ ਦੇ ਵਿੱਚ ਬਹੁਤ ਹੁੰਦਾ, ਉਹਨਾਂ ਬਹੁਤ ਕਹਿੰਦੇ ਕੋਈ ਜਹਾਜ਼ ਹੈ, ਜਹਾਜ਼ ਕਹਿ ਲੋ ਉਹਨੂੰ, ਪੁਲ ਵੀ ਕਿਹਾ ਗੁਰਮੁਖ ਵਾਧੇ ਸਿਰ ਤੋਂ ਵਧਾਤੇ, ਚਾਹੇ ਪੁਲ ਕਹਿ ਲੋ ਚਾਹੇ ਜਹਾਜ਼ ਕਹਿ ਲੋ, ਗੱਲ ਇੱਕੋ ਹੀ ਹੈ।
ਅੱਛਾ। ਗੁਰਮੁਖੀ ਹੋਵੇ ਸੋ ਪਾਰ ਪਵੈ, ਜਿਨਾ ਅੰਦਰ ਸੱਚਾ ਸੋਏ।
ਜੇ ਕੋਈ ਗੁਰਮੁਖ ਹੋਵੇ ਉਹਦੇ ਵਿੱਚ ਪਾਰ ਹੋ ਜਾਂਦਾ। ਬੋਹਿਤ ਵੀ ਹੈ ਜਾ ਕਿਨਾਰੇ ਤੋਂ ਦੂਏ ਕਿਨਾਰੇ ਤੱਕ ਬੋਹਿਤ ਹੈ ਉਹ, ਉਹਨੂੰ ਚੱਲਣ ਦੀ ਲੋੜ ਨਹੀਂ, ਤੁਰਨ ਦੀ ਲੋੜ ਨਹੀਂ। ਉਹ ਬੋਹਿਤ ਪੁਲੇ ਸਮਝੋ ਉਹਨੂੰ, ਚੱਲਣ ਨਾਲ ਤਾਂ ਬੈਠਣ ਵਾਲੇ ਨੇ ਵਿੱਚ। ਹਾਂ, ਪੈਰਾਂ ਤੇ ਬਿਨਾਂ ਚੱਲਣ।
ਸੁਰਤ ਨਾਲ ਚੱਲਣਾ ਹੈ ਜੀ।
ਹਾਂਜੀ,
ਠੀਕ ਹੈ ਜੀ। ਗੁਰਮੁਖੀ ਹੋਵੇ ਸੋ ਪਾਰ ਪਵੈ, ਜਿਨਾ ਅੰਦਰ ਸੱਚਾ ਸੋਏ।
ਅੰਦਰ ਸੱਚਾ ਸੋਏ ਅੰਦਰ ਆਪੇ ਬੈਠਾ ਸੱਚਾ,
ਉਹ ਤਾਂ ਪਾਰ ਹੋ ਗਏ ਹੈ ਜੀ।
ਉਹ ਉਹ ਤਾਂ ਪਾਰ ਹੋ ਗਿਆ। ਉਹਨੂੰ ਭੁੱਖੇ ਸੱਚ ਦੀ ਹੈ, ਹੋਰ ਭੁੱਖੇ ਨਹੀਂ ਕੋਈ।
ਠੀਕ ਹੈ ਜੀ। ਨਾਮ ਸਮਾਲੇ ਨਾਮ ਸੰਗ੍ਰਹਿ, ਨਾਮੇ ਹੀ ਪਤ ਹੋਏ।
ਉਹ ਕੀ ਕਰਦਾ? ਨਾਮ ਹੈ, ਸਮਾਜ ਦਾ ਨਾਮ ਹੈ ਇਕੱਠਾ ਕਰਦਾ। ਨਾਮ ਜਿੱਥੋਂ ਮਿਲ ਜਾਂਦਾ ਉੱਥੋਂ ਚੁਗ ਲੈਂਦਾ। ਨਾਮ ਸੰਗਰੇ, ਨਾਮ ਇਕੱਠਾ ਕਰਦਾ, ਨਾਮ ਹੀ ਚੁਗਦਾ, ਨਾਮ ਦਾ ਚੋਗਾ ਚੁਗਦਾ, ਨਾਮ ਇਕੱਠਾ ਕਰਦਾ। ਸੰਭਾਲੇ ਨਾਮ ਸੰਗਰੇ, ਨਾਮ ਤੇ ਹੀ ਪਤ ਹੁੰਦੀ ਹੈ, ਇੱਜ਼ਤ ਹੁੰਦੀ ਹੈ, ਨਾਮ ਨਾਲ ਇੱਜ਼ਤ ਹੈ।
ਠੀਕ।
ਜਿਹਦੇ ਕੋਲ ਨਾਮ ਨਿਕਲਿਆ ਹੁੰਦਾ ਇੱਜ਼ਤ ਹੈ, ਜੇ ਨਾਮ ਹੀ ਨਹੀਂ ਨਿਕਲਦਾ ਪੱਲੇ ਉੱਤੇ ਫਿਰ ਇੱਜ਼ਤ ਕਾਹਦੀ ਹੁੰਦੀ।
Nanak ਸਤਿਗੁਰ ਪਾਇਆ ਕਰਮੀ ਪ੍ਰਾਪਤ ਹੋਏ।
Nanak ਕਹਿੰਦੇ ਜਿਹਨਾਂ ਨੇ ਸਤਿਗੁਰ ਪਾ ਲਿਆ, ਬਸ ਉਹ ਕਰਮ ਹੁੰਦਾ ਤਾਂ ਕਰਮਾਂ ਨਾਲੇ ਪ੍ਰਾਪਤ ਹੈ, ਪਰ ਪ੍ਰਾਪਤੀ ਸਤਿਗੁਰ ਤੋਂ ਹੀ ਹੈ।
ਹਾਂਜੀ। ਠੀਕ
ਸਤਿਗੁਰ ਮੋਕੋ ਹਰ ਨਾਮ ਦਵਾਇਆ, ਨਾਮ ਸਤਿਗੁਰ ਤੋਂ ਮਿਲੂ, ਸਤਿਗੁਰ ਕਰਮਾਂ ਨਾਲ ਪ੍ਰਾਪਤ ਹੋਊ।
ਠੀਕ ਹੈ ਜੀ। ਪੌੜੀ।
ਆਪੇ ਪਾਰਸ ਆਪ ਧਾਤ ਹੈ, ਆਪ ਕੀਤੋਨ ਕੰਚਨ, ਆਪੇ ਠਾਕੁਰ ਸੇਵਕ ਆਪੇ, ਆਪੇ ਹੀ ਪਾਪ ਖੰਡਨ।
ਪਾਰਸ ਵੀ ਆਪ ਹੈ, ਧਾਤ ਵੀ ਆਪ ਹੈ। ਮਤਲਬ ਹੈ ਭੱਜਿਆ ਫਿਰਦਾ ਵੀ ਆਪੇ ਹੈ। ਧਾਤ ਦਾ ਮਤਲਬ ਭੱਜਿਆ ਵੱਲ ਨੂੰ ਧੌਣਾ।
ਪਰ ਇੱਥੇ ਭੁਲੇਖਾ ਪੈਂਦਾ ਵੀ ਧਾਤ ਸ਼ਾਇਦ ਉਹ ਜਿਵੇਂ ਆਪਾਂ ਕਹਿੰਦੇ ਆ ਵੀ ਕੋਈ ਅੱਠ ਧਾਤਾਂ ਨੂੰ ਪਾਰਸ ਸੋਨਾ ਬਣਾਉਂਦਾ, ਇੱਥੇ ਇਹ ਭੁਲੇਖਾ ਵੀ ਪੈਂਦਾ।
ਇੱਕ ਵਜੇ ਨਾ ਇੱਥੇ ਔਂਕੜ ਲੱਗਿਆ ਹੈ।
ਹਾਂਜੀ, ਦੋਹੇ ਦੋਹੇ ਪਾਰਸ ਤੇ ਧਾਤ ਔਂਕੜ। ਹਾਂਜੀ,
ਰਸ ਪ੍ਰਾਪਤ ਆਪ ਕਰਦਾ, ਭੱਜਿਆ ਜਾਂਦਾ ਵੀ ਆਪ ਹੈ। ਜਦ ਰਸ ਮਿਲ ਜਾਂਦਾ ਫਿਰ ਧੌਣਾ ਮੁੱਕ ਜਾਂਦਾ। ਧਾਤ ਮਰੈ ਤੇ ਧਾਤ ਮਰ ਜਾਂਦੀ ਹੈ।
ਠੀਕ ਹੈ। ਉਸ ਤੋਂ ਪਹਿਲਾਂ ਜਦੋਂ ਮਾਇਆ 'ਚ ਫਸਿਆ ਜਦ ਥਾਈਂ ਫਿਰ ਇਹ ਧੋਂਦਾ ਹੈ ਜੀ।
ਹਾਂ, ਮਾਇਆ ਪਿੱਛੇ ਭੱਜਦਾ ਧੌਂਦਾ।
ਪਰ ਇਹਦਾ ਫਿਰ ਦੱਸੋ, ਆਪੇ ਪਾਰਸ ਆਪ ਧਾਤ ਹੈ, ਐ ਨਹੀਂ ਲੱਗਦਾ ਕਿ ਕਦੇ ਤਾਂ ਇਹ ਫਿਰ ਜਦੋਂ ਗਿਆਨ ਹੋ ਜਾਂਦਾ ਤਾਂ ਪਾਰਸ ਬਣ ਜਾਂਦਾ ਹੈ, ਅਗਿਆਨਤਾ ਵਿੱਚ ਇਹ ਧਾਤ ਹੈ। ਹਾਂਜੀ।
ਜਦ ਨਾਮ ਦੇ ਰਸ ਟਿਕ ਜਾਂਦਾ ਇਹਨੂੰ ਪਾਰਸ ਕਹਿੰਦੇ ਨੇ, ਪਾਰਸ ਬਣ ਜਾਂਦਾ।
ਅੱਛਾ ਜੀ। ਹਾਂ।
ਨੌਂ ਬਦਲਦਾ, ਆਦਮੀ ਤਾਂ ਇੱਕੋ ਹੀ ਹੈ।
ਤੇ ਜਦੋਂ ਮਾਇਆ 'ਚ ਸੀਗਾ, ਜਦੋਂ ਧਾਤ ਹੈ ਫਿਰ। ਹਾਂਜੀ,
ਹਾਂ, ਜਾਂ ਮਾਇਆ ਦੇ ਮਗਰ ਭੱਜਦਾ ਧਾਤ ਬਣ ਜਾਂਦਾ।
ਠੀਕ ਹੈ। ਆਪ ਕੀਤੋਨ ਕੰਚਨ।
ਆਪ ਕੀਤਾ ਕੰਚਨ, ਆਪੇ ਕੰਚਨ ਕਰਦਾ, ਕੱਚ ਕਮੀਆਂ ਦੂਰ ਕਰਦੀਆਂ ਤੇ ਕਮੀਆਂ ਦੂਰ ਹੋਈਆਂ ਤੇ ਹੀ ਪਾਰਸ ਬਣਿਆ। ਦੂਰ ਜਦ ਧਾਤ ਹੈ,
ਅੱਛਾ ਜੀ।
ਕੁਝ ਕਮੀਆਂ ਕਰਕੇ ਧਾਤ ਸੀ, ਕਮੀਆਂ ਕਰ ਦਿੱਤੀਆਂ, ਪਾਰਸ ਬਣ ਗਿਆ, ਰਸ ਦੀ ਪ੍ਰਾਪਤੀ ਬਣ ਗਿਆ, ਨਾਮ ਰਸਤੇ ਲੱਗ ਗਿਆ।
ਅੱਛਾ ਜੀ। ਜਿਹੜੀਆਂ ਕਹਾਣੀਆਂ ਉਹ ਮਸ਼ਹੂਰ ਵਿੱਚ ਇਹ ਕਹਿੰਦੇ ਆ ਵੀ ਪਾਰਸ ਕਿਸੇ ਧਾਤ ਨੂੰ ਕੰਚਨ ਬਣਾ ਦਿੰਦਾ, ਇੱਥੇ ਕੀ ਗੱਲ ਹੈ?
ਤੇ ਤਾਂ ਹੈ ਨਹੀਂ ਇਹ ਜੀ ਗੱਲ, ਇੱਥੇ ਤਾਂ ਪਾਰਸ ਪਾਰਸ ਬਣਾਉਂਦਾ Guru ਤੋਂ, ਕਮੀਆਂ ਕੱਢ ਦਿੰਦਾ ਜ਼ਰੂਰ ਬੋਲਦੀ ਉਹ।
ਅੱਛਾ ਜੀ।
ਉਹ ਤਾਂ ਇੱਥੇ ਆਏ ਗਿਆ, ਕਮੀਆਂ ਕੱਢ ਦਿੱਤੀਆਂ
ਹਾਂਜੀ, ਇੱਥੇ ਤਾਂ ਫਿਰ ਉਹ ਨਹੀਂ ਲੱਗਦੀ ਜਿਹੜੀ ਕਹਾਣੀ ਬਾਕੀ ਚੱਲਦੀ ਹੈ, ਇੱਥੇ ਨਹੀਂ ਲੱਗਦਾ ਕਿ ਉਹ ਪਾਰਸ ਧਾਤ ਨੂੰ ਸੋਨਾ ਬਣਾਉਂਦਾ, ਪਾਰਸ ਤਾਂ ਪਾਰਸ ਹੀ ਬਣਾ ਦਿੰਦਾ।
ਨਾ। ਪਾਰਸ ਪਾਰਸ ਤਾਂ ਪਾਰਸ ਹੀ ਬਣਾਉਂਦਾ, Guru ਤਾਂ Guru ਹੀ ਬਣਾਉਂਦਾ। ਫਿਰ
ਠੀਕ ਹੈ ਜੀ। ਆਪੇ ਠਾਕੁਰ ਸੇਵਕ ਆਪੇ, ਆਪੇ ਹੀ ਪਾਪ ਖੰਡਨ।
ਸੇਵਕ ਵੀ ਆਪ ਹੈ,
ਠਾਕੁਰ ਵੀ ਆਪ ਹੈ।
ਠਾਕੁਰ ਆਪ ਹੈ, ਦੋ ਹਿੱਸੇ ਨੇ ਦਾਲ, ਇਸੇ ਦਾ ਨਾਮ ਦਾਲ ਹੈ।
ਅੱਛਾ ਜੀ।
ਗੱਲ ਦਾਲ ਨਹੀਂ ਚੱਲਦੀ ਹੈ,
ਹਾਂਜੀ, ਆਪੇ ਧਾਤ ਹੈ, ਆਪੇ ਪਾਰਸ ਹੈ, ਤਾਂ ਇਹੀ ਦਾਲ ਹੈ। ਹਾਂਜੀ
ਦਾਲ ਹੈ, ਆਪੇ ਠਾਕੁਰ ਹੈ, ਆਪੇ ਸੇਵਕ ਹੈ, ਦਾਲ ਹੈ। ਇਹ ਦਾਲ ਦੀ ਉਹ ਗੱਲ ਚੱਲਦੀ ਹੈ।
ਹਾਂਜੀ, ਆਪੇ ਹੀ ਪਾਪ ਖੰਡਨ।
ਪਾਪ ਕਿਹਦੇ ਸੀ? ਪਾਪ ਜਿਹਦੇ ਚ ਮਾਇਆ ਦੇ ਵਿੱਚ ਜਿਹੜਾ ਪ੍ਰਾਈਡ ਸੀਗਾ ਮਨ, ਉਹ ਪਾਪ ਸੀ ਉਹਦੇ ਚ, ਉਹ ਖੰਡਨ ਕਰਤੇ।
ਵੀ ਨਹੀਂ ਇਹ ਗਲਤ ਨੇ ਛੱਡਦੇ ਉਹ ਨਹੀਂ।
ਠੀਕ ਹੈ
ਜੇ ਖੰਡਨ ਹੋ ਗਏ, ਮਨ ਦੀ ਸਮਝ ਆਈ, ਮਨ ਨੇ ਛੱਡ ਦਿੱਤੇ, ਉਹ ਹੋ ਗਏ ਦੋਏ ਪਾਰ, ਦੋਏ ਮਿਲ ਕੇ ਇੱਕ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ। ਆਪੇ ਸਭ ਘਟ ਭੋਗਵੈ ਸੁਆਮੀ, ਆਪੇ ਹੀ ਸਭ ਅੰਜਨ।
ਆਪੇ ਸਭ ਘਟ ਭੋਗਵੈ ਸਭ, ਸਾਰੇ ਘਰਾਂ ਜੋ ਹਿਲਦੇ ਚ ਆਪੇ ਭੋਗਵੈ
ਠੀਕ ਹੈ ਜੀ। ਆਪੇ ਹੀ ਸਭ ਅੰਜਨ।
ਸਾਰੇ। ਅੰਜਨ, ਅੰਜਨ ਹੁੰਦਾ ਸੁਰਮਾ ਗਿਆਨ ਦੇਣ ਵਾਲਾ।
ਅੱਛਾ ਜੀ।
ਅੰਜਨ ਦੇ ਨਾਲ ਕੀ ਹੁੰਦਾ ਹੈ? ਜਿਹੜਾ ਅੱਖੀ ਸੂਤਕ ਹੈ ਉਹ ਉਤਾਰਦਾ ਹੈ, ਕੰਨੀ ਸੂਤਕ ਅੰਦਰ ਸੂਤਕ ਉਤਾਰਦਾ, ਜੇਬਾ ਸੂਤਕ ਕੂੜ ਉਹ ਉਤਾਰਦਾ, ਅੰਜਨ ਉਹ ਹੈ। ਹਾਂ, ਉਹ ਸੂਤਕ ਲਾਉਂਦਾ, ਗਿਆਨ ਅੰਜਨ ਹੈ ਨਾ।
ਹਾਂਜੀ।
ਇਹ ਗਿਆਨ ਅੰਜਨ ਬਣ ਕੇ ਜਿਹੜਾ ਸੂਤਕ ਹੈ, Nanak ਸੂਤਕ ਏਵ ਨਾ ਉਤਰੇ ਗਿਆਨ ਉਤਾਰੇ ਤੋਏ। ਉਹ ਸਾਰੇ ਜੀਭ ਦਾ ਸੂਤਕ, ਅੱਖਾਂ ਦਾ ਸੂਤਕ, ਕੰਨਾਂ ਦਾ ਸੂਤਕ, ਸਾਰੇ ਸੂਤਕ ਲਾਉਂਦਾ। ਫਿਰ ਵਿਵੇਕ ਬੁੱਧੀ ਪ੍ਰਗਟ ਹੁੰਦੀ ਹੈ।
ਠੀਕ ਹੈ ਜੀ। ਇੱਥੇ ਵੀ ਦਾਲ ਦੀ ਗੱਲ ਹੋ ਰਹੀ ਹੈ, ਆਪੇ ਸਭ ਘਟ ਭੋਗਵੈ ਸੁਆਮੀ, ਆਪੇ ਹੀ ਸਭ ਅੰਜਨ ਹੈ ਜੀ।
ਆਪੇ ਸਭ ਅੰਜਨ, ਅੰਜਨ ਵੀ ਅੰਦਰੋਂ ਹੀ ਨਿਕਲਣਾ, ਹੋਰ ਕਿੱਥੋਂ? ਅੰਜਨ ਵੀ ਆਪਣੇ ਆਪੇ ਪਾਉਣਾ ਪੈਣਾ ਪ੍ਰਾਪਤ ਕਰਕੇ। Gurbani ਜੋ ਨਾਮ ਹੈ, ਨਾਮ ਅੰਜਨ ਬਣਨਾ, ਗਿਆਨ ਅੰਜਨ ਬਣਨਾ। ਸਮਝ ਜਿਹੜੀ ਹੈ ਉਹ ਆਪ ਹੀ ਆਪਣੇ ਤੇ ਵਰਤਣੀ ਹੈ। ਆਪਣੀ ਸਮਝ ਆਪ ਖਿਲਾਫ ਹੈ ਵਰਤਣੀ, ਆਪਣੇ ਹੱਕ 'ਚ ਵਰਤਣੀ ਹੈ।
ਠੀਕ ਹੈ ਜੀ।
ਆਪਣੀ ਸਮਝ ਤੋਂ, Gurbani ਸਮਝ ਤੋਂ ਆਪੇ ਲਾਹਾ ਲੈਣਾ।
ਹਾਂਜੀ। ਆਪ ਵਿਵੇਕ ਆਪ ਸਭ ਬੇਤਾ, ਆਪੇ ਗੁਰਮੁਖ ਭੰਜਨ।
ਫਿਰ ਇੱਕ ਜੈਸਾ ਦੂਸਰਾ ਕੋਈ ਨਹੀਂ ਹੈ। ਜਦ ਇੱਕ ਹੋ ਜਾਂਦਾ ਵਿਵੇਕ ਹੈ, ਭਿੰਨ ਭੇਦ ਹੀ ਫਿਰ ਕੋਈ ਕਿਸੇ ਨਾਲ ਫਰਕ ਹੀ ਨਹੀਂ ਹੈ, ਫਿਰ ਵਿਵੇਕ ਹੈ। ਉਹਦੀ ਬੁੱਧੀ ਜਿਹੜੀ ਹੈ ਵਿਵੇਕ ਬੁੱਧੀ ਹੈ।
ਸਭ
ਫਿਰ ਹਮੇਸ਼ਾ ਵਾਸਤੇ ਇੱਕ ਹੋ ਗਿਆ, ਨਿਰਵੈਰ ਹੋ ਗਿਆ, ਨਿਰਭੈ ਹੋ ਗਿਆ।
ਆਪ ਸਭ ਬੇਤਾ।
ਬੇਟਾ ਵੀ ਆਪ ਹੈ, ਜਨਮ ਵਾਲਾ ਵੀ ਆਪ ਹੈ।
ਅੱਛਾ ਜੀ।
ਤੱਤ ਕਾ ਬੇਤਾ, ਤੱਤ ਕਾ ਬੇਤਾ।
ਹੂੰ।
ਵਿਵੇਕ ਆਪ ਹੈ, ਵਿਵੇਕ ਜਾਣਨ ਵਾਲਾ ਵੀ ਆਪ ਹੈ, ਵਿਵੇਕ ਦੀ ਜਾਣਕਾਰੀ ਦੇਣ ਵਾਲਾ ਵੀ ਆਪ ਹੈ।
ਆਪ ਆਪ ਵਿਵੇਕ ਆਪ ਸਭ ਬੇਤਾ, ਆਪੇ ਗੁਰਮੁਖੀ ਭੰਜਨ।
ਆਪੇ ਗੁਰਮੁਖੀ ਹੈ, ਕਮੀਆਂ ਦੇ ਉੱਤੇ ਚੋਟ ਕਰਦਾ ਹੈ, ਹੰਕਾਰ ਤੇ ਪ੍ਰਹਾਰ ਕਰਦਾ ਹੈ,
ਅੱਛਾ ਜੀ।
ਦੁੱਖਾਂ ਤੇ ਪ੍ਰਹਾਰ ਕਰਦਾ, ਦੁੱਖ ਭੱਜਣ।
ਬੰਧਨ ਕੱਟਦਾ ਅਗਿਆਨਤਾ ਦੇ ਹੈ ਜੀ।
ਮਤਲਬ ਹੈ ਜਿਹੜੇ ਭਰਮ ਨੇ, ਭਰਮ ਕਰਕੇ ਦੁੱਖ ਸਾਨੂੰ ਮਹਿਸੂਸ ਹੁੰਦੇ, ਦੁੱਖ ਕੋਈ ਚੀਜ਼ ਨਹੀਂ। Gurbani ਤਾਂ ਦੁੱਖ ਨੂੰ ਦਾਰੂ ਕਹਿੰਦੀ ਹੈ, ਅਸੀਂ ਦੁੱਖ ਨੂੰ ਸਭ ਬਹੁਤ ਹੋਰ ਕੁਝ ਮੰਨੀ ਬੈਠੇ। ਉਹ ਕਹਿੰਦੇ ਇੱਕ ਨੂੰ ਦੁੱਖ ਭੂਖ ਮਾਰੇ ਵੀ ਦਾਤ ਤੇਰੀ ਦਾਤਾ, ਦੁੱਖ ਨੂੰ ਸੁੱਖ ਨੂੰ ਇੱਕੋ ਜਿਹਾ ਮੰਨਣਾ ਚਾਹੀਦਾ। ਇਹ ਦੁੱਖ ਭੰਜਨ ਹੋ ਗਿਆ। ਜੋ ਰੂਪ ਦੁੱਖ ਦਾ ਸੀ ਭਿਆਨਕ ਰੂਪ ਕੁੱਟ ਕੇ ਵਧੀਆ ਰੂਪ ਐਸਾ ਬਣਾਤਾ ਦੁੱਖ ਦਾ। ਦੁੱਖ ਉਹੀ ਹੈ ਜਿਹਨੂੰ ਤੁਸੀਂ ਐਕਸੈਪਟ ਕਰਕੇ ਰਾਜੀ ਹੋ। ਉਹ ਜਿਹੜਾ ਦੁੱਖ ਦਾ ਨਕਸ਼ਾ ਦਿਖਾਇਆ ਸੀ ਤੁਹਾਨੂੰ, ਉਹਨੂੰ ਭੱਜ ਤੋੜਿਆ, ਦੁੱਖ ਨਹੀਂ ਤੋੜਿਆ।
ਹੂੰ।
ਨਕਸ਼ਾ ਤੋੜਿਆ ਵੀ ਦੁੱਖ ਮਾੜਾ ਹੁੰਦਾ, ਨਕਸ਼ਾ ਬਣਾਇਆ ਵੀ ਦੁੱਖ ਚੰਗਾ ਹੁੰਦਾ। ਦੁੱਖ ਦੁੱਖ ਦਾ ਦ੍ਰਿਸ਼ਟੀਕੋਣ ਬਦਲਿਆ ਦੇਖਣ ਦਾ,
ਠੀਕ ਹੈ ਜੀ।
ਦੁੱਖ ਨਾਲ ਦਾ ਦ੍ਰਿਸ਼ਟੀਕੋਣ ਬਦਲਿਆ।
ਜਨ Nanak ਸਾਲਾਹੇ ਨਾ ਰੱਜੈ, ਤੁਧ ਕਰਤੇ ਤੂੰ ਹਰ ਸੁਖ ਦਾਤਾ ਵੰਡਣ।
Nanak ਕਹਿੰਦਾ ਵੀ ਐਸੀ ਅਵਸਥਾ ਬਣਦੀ ਹੈ ਫਿਰ ਗੁਰਮੁਖ ਦੀ, ਤੇਰੀਆਂ ਤੇਰੀ ਸਿਫਤ ਸਲਾਹ ਕਰਦਾ ਰੱਜਦਾ ਹੀ ਨਹੀਂ ਹੈ,
ਠੀਕ ਹੈ ਜੀ।
ਕਿਉਂਕਿ ਉਹ ਦੇਖ ਰਿਹਾ ਹੈ ਤੂੰ ਦਾਤਾ ਦਾਤਾ ਮੰਨ ਰਹੇ ਨੇ ਲੋਕਾਂ ਨੂੰ, ਵੰਡੀ ਜਾ ਰਹੇ ਲੋਕਾਂ ਨੂੰ, ਕੋਈ ਮੰਗਦਾ ਨਹੀਂ ਤਾਂ ਵੀ ਦੇਈ ਜਾ ਰਿਹਾ, ਕੋਈ ਮੰਗਦਾ ਉਹਨੂੰ ਵੀ ਦੇਈ ਜਾ ਰਿਹਾ, ਕੋਈ ਨਹੀਂ ਮੰਗਦਾ ਉਹਨੂੰ ਵੀ ਪਰ ਦੇਈ ਜਾ ਰਿਹਾ ਆਪਣੀ ਮਰਜ਼ੀ ਦੀ।
ਹਾਂ ਹਾਂ,
ਕੋਈ ਮੰਗੇ ਹੋਰ ਕੁਝ ਹੋਰ ਦੇ ਦੇਵੇ ਉਹਨੂੰ, ਇਹ ਗੱਲ ਅਲੱਗ ਹੈ। ਦੇਈ ਜਾ ਰਿਹਾ ਦਾਤਾਂ, ਜਿਹੜੇ ਤੈਨੂੰ ਮੰਨਦੇ ਨੇ ਉਹਨਾਂ ਨੂੰ ਵੀ, ਨਹੀਂ ਮੰਨਦੇ ਉਹਨਾਂ ਨੂੰ ਵੀ, ਕਈ ਵਾਰ ਨਾ ਮੰਨਣ ਵਾਲਿਆਂ ਨੂੰ ਵਧੀਆ ਦੇਈ ਜਾ ਰਹੇ। ਇਹ ਗੱਲ ਦੀ ਨਹੀਂ ਸਮਝ ਆ ਰਹੀ।
ਠੀਕ ਹੈ ਜੀ।
ਇਹ ਸਮਝ ਕੇ ਹੀ ਤੇਰੇ ਕੋਲ ਆਉਂਦਾ।
ਤੁਧ ਕਰਤੇ ਤੂੰ ਹਰ ਸੁਖ ਦਾਤਾ ਵੰਡਣ, ਵੀ ਹਰ ਨੂੰ ਤੂੰ ਸੁਖ ਦਿੰਨਾ।
ਹਰ ਇੱਕ ਨੂੰ ਤੂੰ ਸੁਖ ਦੇ, ਸੁਖ ਦੀਆਂ ਦਾਤਾਂ ਬਖਸ਼ਦਾ
ਅੱਛਾ ਜੀ।
ਹਰ ਕਿਸੇ ਨੂੰ।
ਇੱਥੇ ਹਰ ਦਾ ਭਾਵ ਹਰ ਕਿਸੇ ਨੂੰ ਲਵਾਂਗੇ।
ਇੱਥੇ ਹਰ ਦਾ ਭਾਵ ਹਰ ਕਿਸੇ ਨੂੰ ਨਾ ਬੰਦਾ, ਸਾਰਿਆਂ ਨੂੰ ਦਿੰਦਾ।
ਜੇ ਆਪਾਂ ਜੋਤ ਦੀ ਗੱਲ ਵੀ ਕਰੀਏ ਤਾਂ ਜੋਤ ਨੂੰ ਸੁੱਖ ਜੋ ਹੈਗਾ ਉਹ ਕਰਤੇ ਤੋਂ ਹੀ ਮਿਲਦਾ, ਸੁੱਖ ਸਾਗਰ।
ਜੋਤ ਨੂੰ ਵੀ ਮਿਲਣਾ, ਹੋਰ ਮਿਲਣਾ ਹੋਰ ਨਾ, ਇੱਥੇ ਅਰਥ ਵੀ ਜੋਤ ਦਾ ਹੀ ਆਊਗਾ ਹਰ ਕਿਸੇ ਨੂੰ।
ਠੀਕ ਹੈ ਜੀ।
ਕੋਈ ਵੀ ਜੋਤ ਹੈ, ਬਾਕੀ ਤਾਂ ਸਭ ਮਿੱਟੀ ਹੈ।
ਹਾਂਜੀ,
ਤੂੰ ਜੋਤ ਕਰੂ ਪਕੜ ਜੋਤ, ਫੜੂ ਜੋਤ ਦਾਤ ਵਰਤੂ ਜੋਤ।
ਠੀਕ ਹੈ ਜੀ। ਇੱਥੇ ਦਸਵੀਂ ਪੌੜੀ ਸਮਾਪਤੀ ਹੈ ਜੀ।